ਰੱਬ ਵਰਗੇ ਦਰਸ਼ਕੋ ਤੇ ਸਰੋਤਿਓ, ਤੁਸੀਂ ਸੁਣ ਰਹੇ ਹੈ ਬਾਬਾ ਦਇਆ ਸਿੰਘ ਆਰਫ ਦਾ ਲਿਖਿਆ ਹੋਇਆ ਕਿੱਸਾ ਜ਼ਿੰਦਗੀ ਬਿਲਾਸ। ਇਹਦੇ ਵਿੱਚ ਹੁਣ ਸੁਣੋਗੇ 65ਵਾਂ ਤੇ 66ਵਾਂ ਸਾਲ। ਇਹਨਾਂ ਦੋਹਾਂ ਸਾਲਾਂ ਦੀ ਸ਼ਾਇਰੀ ਵਿੱਚ ਬਾਬਾ ਜੀ ਨੇ ਬੀਬੀਆਂ ਮਾਈਆਂ ਨੂੰ ਵੀ ਸਮਝਾਉਣਾ ਕੀਤਾ ਹੈ। ਬੀਬੀਓ, ਤੁਹਾਨੂੰ ਵੀ ਇਹ ਜਿਹੜਾ ਜਨਮ ਹੈ, ਅਨਮੋਲਕ ਹੀਰਾ ਪ੍ਰਾਪਤ ਹੋਇਆ ਹੈ, ਇਸ ਨੂੰ ਸਵਾਰ ਲਓ, ਰੱਬ ਦਾ ਨਾਮ ਜਪਿਆ ਕਰੋ, ਰੱਬ ਦੇ ਨਾਮ ਨਾਲ ਜੋੜੀ ਰੱਖੋ ਆਪਣੇ ਮਨ ਨੂੰ। ਤੇ ਨਾਲ ਨਾਲ ਜਿਹੜੀ ਆਪਣੀ ਸ਼ਾਇਰੀ ਸੁਣਦੇ ਆ, ਉਹਦੇ ਵਿੱਚ ਵੀ ਇਹੀ ਗੱਲ ਕਹੀ ਹੈ, ਜਿਹਨੇ ਵੀ ਪ੍ਰਮਾਤਮਾ ਦਾ ਜਸ ਗਾਇਆ, ਉਹਨਾਂ ਦਾ ਹਾਲ ਦੱਸਿਆ। ਆਓ ਸਰਵਣ ਕਰੀਏ। ਜਸ ਤੇਰਾ ਗਾਉਂਦਿਆਂ ਕਬੀਰ ਬੇਨਜ਼ੀਰ ਹੋਇਆ, ਜਾਣਦਾ ਜਹਾਨ ਸਾਰਾ ਭਾਵੇਂ ਉਹ ਗਰੀਬ ਸੀ। ਪਾਰਸ ਨਾ ਲੱਗ ਸੋਨਾ ਹੋ ਗਿਆ ਸੀ ਨਾਮਦੇਵ, ਜਸ ਤੇਰਾ ਗਾਇਆ ਕੀਤੇ ਉਜਲੇ ਨਸੀਬ ਸੀ। ਝੱਟ ਵਿੱਚ ਪੀਪੇ ਨੇ ਤਿਆਗ ਦਿੱਤਾ ਰਾਜ ਭਾਗ, ਜਸ ਤੇਰਾ ਗਾਇਆ ਤੇਰੇ ਆ ਗਿਆ ਕਰੀਬ ਸੀ। ਹੋ ਵੇਖਾ ਵੇਖੀ ਜਸ ਗਾਉਣ ਲੱਗਿਆ ਪਤੰਗਾ ਤੇਰਾ, ਵੇਖਾ ਵੇਖੀ ਜਸ ਗਾਉਣ ਲੱਗਿਆ ਪਤੰਗਾ ਤੇਰਾ, ਨਹੀਂ ਤਾਂ ਇਹਦੇ ਕਾਬਲ ਕਦੋਂ ਇਹ ਮੇਰੀ ਜੀਭ ਸੀ। ਉਮਰ ਪੁੱਜ ਗਈ 65ਵੇਂ ਸਾਲ ਦੀ ਏ, ਕਰੋ ਅਕਲ ਦੇ ਨਾਲ ਵਿਚਾਰ ਮਾਈਓ। ਪਹਿਲੀ ਉਮਰ ਵੀ ਤੁਸਾਂ ਬਰਬਾਦ ਕੀਤੀ, ਚੰਗੇ ਪਹਿਨ ਕੇ ਹਾਰ ਸ਼ਿੰਗਾਰ ਮਾਈਓ। ਗਹਿਣੇ ਕੱਪੜੇ ਪਹਿਨ ਕੇ ਮਸਤ ਰਹੀਆਂ, ਨਹੀਂ ਰੱਖਿਆ ਯਾਦ ਕਰਤਾਰ ਮਾਈਓ। ਅਜੇ ਵਕਤ ਹੈ ਸੋਚ ਵਿਚਾਰ ਕਰ ਲੋ, ਲਵੋ ਆਪਣਾ ਜਨਮ ਸੁਧਾਰ ਮਾਈਓ। ਸਦਾ ਨਹੀਂ ਜਹਾਨ ਤੇ ਜੀਵਣਾ ਏ, ਸਿਰ ਤੇ ਕੜਕਦੀ ਮੌਤ ਤਲਵਾਰ ਮਾਈਓ। ਦੇਖੋ ਲੱਖ ਸਹੇਲੀਆਂ ਲੱਦ ਗਈਆਂ, ਗਹਿਣੇ ਧਰੇ ਪਏ ਵਿੱਚ ਪਟਾਰ ਮਾਈਓ। ਛੱਡੋ ਨਿੰਦਿਆ ਚੁਗਲੀਆਂ ਪਾਪ ਭਾਰਾ, ਬੈਠੋ ਗੁਰੂ ਦੇ ਵਿੱਚ ਦਰਬਾਰ ਮਾਈਓ। ਗੂੜ੍ਹੀ ਪ੍ਰੀਤ ਪਰਮਾਤਮਾ ਨਾਲ ਲਾਵੋ, ਕੂੜਾ ਬੱਚਿਆਂ ਨਾਲ ਪਿਆਰ ਮਾਈਓ।
ਗਹਿਣਾ ਕੱਪੜਾ ਪਹਿਨੋ ਹਯਾ ਵਾਲਾ, ਸਾਦੇ ਸਾਫ਼ ਲੀੜੇ ਸਲਵਾਰ ਮਾਈਓ। ਜਿੱਚਰ ਵਿੱਚ ਜਹਾਨ ਦੇ ਜ਼ਿੰਦਗਾਨੀ, ਕਰ ਲੋ ਨਾਮ ਦਾ ਵਣਜ ਵਪਾਰ ਮਾਈਓ। ਕਦਮੀਂ ਚੱਲ ਕੇ ਸੰਤ ਮਹਾਤਮਾ ਦਾ, ਕਰ ਲੋ ਅੱਖੀਆਂ ਨਾਲ ਦੀਦਾਰ ਮਾਈਓ। ਮਾਨਸ ਜਨਮ ਦੁਰਲੱਭ ਨਾ ਹੱਥ ਆਉਣਾ, ਜੱਗ ਜੰਮਣਾ ਵਾਰ ਨਾ ਵਾਰ ਮਾਈਓ। ਉਮਰ ਆਪਣੀ ਸੋਨੇ ਦੀ ਮੋਹਰ ਜਾਣੋ, ਦਮ ਸਮਝ ਲਓ ਲਾਲ ਜਵਾਹਰ ਮਾਈਓ। ਛੇਤੀ ਨਾਮ ਜਹਾਜ਼ ਦੇ ਵਿੱਚ ਬਹਿ ਕੇ, ਹੋਵੋ ਸਿਦਕ ਥੀਂ ਭਵਜਲੋਂ ਪਾਰ ਮਾਈਓ। ਜਿਹੜੇ ਵਿੱਚ ਗ੍ਰਹਿਸਤ ਦੇ ਕਰਨ ਭਗਤੀ, ਪਤੀ ਨੇਕ ਸੁਲੱਖਣੀ ਨਾਰ ਮਾਈਓ। ਚਿੱਤ ਰਹੇ ਪਰਮਾਤਮਾ ਨਾਲ ਲੱਗਾ, ਹੱਥਾਂ ਨਾਲ ਕਰ ਛੱਡੀਏ ਕਾਰ ਮਾਈਓ। ਅੱਠੇ ਪਹਿਰ ਬੇਸ਼ੱਕ ਵਿਵਹਾਰ ਕਰੀਏ, ਵੱਜੇ ਅੰਦਰੋਂ ਨਾਮ ਦੀ ਤਾਰ ਮਾਈਓ। ਸਾਰੀਆਂ ਭਗਤੀ ਚੋਂ ਹੈ ਵੱਡੀ ਭਗਤੀ, ਸਮਝੇ ਪਤੀ ਨੂੰ ਰੂਪ ਮੁਰਾਰ ਮਾਈਓ। ਸਾਰੇ ਨਾਲ ਸੰਬੰਧੀਆਂ ਵਿਗੜ ਜਾਵੇ, ਲਵੋ ਪਤੀ ਦੇ ਨਾਲ ਸਵਾਰ ਮਾਈਓ। ਭਾਵੇਂ ਸਾਕ ਸੰਬੰਧ ਵੀ ਛੱਡ ਦੇਈਏ, ਰਹੀਏ ਪਤੀ ਦੇ ਆਗਿਆਕਾਰ ਮਾਈਓ। ਕਾਹਦੇ ਵਾਸਤੇ ਬੈਠੀਆਂ ਮੱਲ ਦਾਵੇ, ਛੱਡ ਚੱਲਣੇ ਘਰ ਤੇ ਬਾਰ ਮਾਈਓ। ਦੁਨੀਆ ਹੈ ਸ਼ਤਰੰਜ ਦੀ ਚਾਲ ਝੂਠੀ, ਆਖਰ ਚੱਲਣਾ ਬਾਜ਼ੀਆਂ ਹਾਰ ਮਾਈਓ। ਹੋ ਦਇਆ ਸਿੰਘ ਦਰਵੇਸ਼ ਨੇ ਬਚਨ ਆਖੇ, ਦਇਆ ਸਿੰਘ ਦਰਵੇਸ਼ ਨੇ ਬਚਨ ਆਖੇ, ਯਾਦ ਰੱਖਿਓ ਕਰੋ ਵਿਚਾਰ ਮਾਈਓ। ਚੱਲੀ ਉਮਰ 66ਵੇਂ ਸਾਲ ਦੀ ਏ, ਛੇਤੀ ਨਾਲ ਚਾ ਕਰੋ ਧਿਆਨ ਮਾਈਓ। ਚਰਖਾ ਕੱਤਣੇ ਵੱਲ ਖਿਆਲ ਹੋਇਆ, ਹੁੰਦਾ ਜਾਮਦਾ ਜਨਮ ਵੈਰਾਨ ਮਾਈਓ। ਛੇਤੀ ਪਈ ਏ ਪੂਣੀਆਂ ਕੱਤਣੇ ਦੀ, ਇੱਧਰ ਸਾਸ ਨੇ ਖੁੱਟਦੇ ਜਾਣ ਮਾਈਓ। ਤੁਸੀਂ ਰੱਖਦੀਆਂ ਸਾਂਭ ਗਲੋਟਿਆਂ ਨੂੰ, ਹੁੰਦਾ ਦਮਾਂ ਦਾ ਘਣਾ ਨੁਕਸਾਨ ਮਾਈਓ।
ਤੁਸੀਂ ਆਪਣੇ ਘਰਾਂ ਦੀ ਕਰੋ ਰਾਖੀ, ਲੁੱਟੀ ਜਾਵਦਾ ਚੋਰ ਦੁਕਾਨ ਮਾਈਓ। ਤੁਸੀਂ ਰੋਜ਼ ਕਸੀਦੜਾ ਕੱਢ ਰਹੀਆਂ, ਮੁੱਕਦਾ ਜਾਵਦਾ ਖਾਣ ਹੰਢਾਣ ਮਾਈਓ। ਤੁਸੀਂ ਵਿੱਚ ਗ੍ਰਹਿਸਤ ਦੇ ਮਗਨ ਹੋਈਆਂ, ਖੇਲਣ ਗੋਦੀਆਂ ਵਿੱਚ ਨਦਾਨ ਮਾਈਓ। ਭਜਨ ਸ੍ਰੀ ਭਗਵਾਨ ਦੇ ਛੱਡ ਦਿੱਤੇ, ਨਿਤ ਗਾਉਂਦੀਆਂ ਗੰਦੜੇ ਗਾਨ ਮਾਈਓ। ਘਰੋਂ ਅੰਨ ਦਾ ਦਾਨ ਜ਼ਰੂਰ ਕਰ ਲੋ, ਭੁੱਖੇ ਪਿਆਸੇ ਨੂੰ ਕਰੋ ਰਜਾਨ ਮਾਈਓ। ਚੁਗਲੀ ਨਿੰਦਿਆ ਕੰਮ ਵਰਾਨ ਕੀਤੇ, ਗੰਦੀ ਗਾਲੀਆਂ ਕੀਤੀ ਜ਼ਬਾਨ ਮਾਈਓ। ਬਿਨਾਂ ਧਰਮ ਈਮਾਨ ਵੈਰਾਨ ਬੰਦਾ, ਪਏ ਕੂਕਦੇ ਵੇਦ ਪੁਰਾਨ ਮਾਈਓ। ਤੁਸੀਂ ਆਪਣੇ ਆਪ ਤੋਂ ਭੁੱਲੀਆਂ ਹੋ, ਹੋਇਆ ਨਹੀਂ ਜੋ ਬ੍ਰਹਮ ਦਾ ਗਿਆਨ ਮਾਈਓ। ਦਿਲ ਤੁਸਾਂ ਦੇ ਵਿੱਚ ਨਾ ਇੱਕ ਵਸੇ, ਬਾਣੀ ਗੁਰਾਂ ਦੀ ਮਾਰਦੀ ਬਾਣ ਮਾਈਓ। ਮੇਰੀ ਸਮਝ ਦੇ ਵਿੱਚ ਹੈ ਅਕਲ ਥੋੜ੍ਹੀ, ਬਣ ਬੈਠੀਓ ਚਤਰ ਸੁਜਾਨ ਮਾਈਓ। ਬੁਰਾ ਰਾਮ ਨੂੰ ਦਿਲੋਂ ਵਿਸਾਰ ਦੇਣਾ, ਬਿਸਕੁਟ ਖਾਵਣੇ ਚੂਪਣੇ ਪਾਨ ਮਾਈਓ। ਅਜੇ ਵਕਤ ਹੈ ਭੋਲੀਓ ਸਮਝ ਕਰ ਲੋ, ਕਦੀ ਚੱਲਣਾ ਵਿੱਚ ਮਸਾਨ ਮਾਈਓ। ਕਿਸੇ ਰੋਜ਼ ਨੂੰ ਜੰਗਲੀਂ ਵਾਸ ਹੋਣਾ, ਪਾਈ ਬੈਠੀਆਂ ਮਹਿਲ ਮਕਾਨ ਮਾਈਓ। ਕਿਹੜੀ ਗੱਲ ਤੇ ਖੁਦੀ ਗੁਮਾਨ ਚੜ੍ਹਿਆ, ਜੱਗ ਜੀਵਨਾ ਸੁਪਨ ਸਮਾਨ ਮਾਈਓ। ਉਹ ਹੈਣੀ ਡੈਣ ਦੇ ਵਾਂਗ ਤਕਾਵਦੀ ਏ, ਹੋਣੀ ਡੈਣ ਦੇ ਵਾਂਗ ਤਕਾਵਦੀ ਏ, ਬਣੀਆਂ ਬੈਠੀਆਂ ਘਰੀਂ ਪ੍ਰਧਾਨ ਮਾਈਓ। ਕਿਸੇ ਰੋਜ਼ ਨੂੰ ਬੁਰਾ ਨਾ ਖੋਜ ਰਹਿਣਾ, ਗੱਲਾਂ ਕੂੜੀਆਂ ਵਿੱਚ ਜਹਾਨ ਮਾਈਓ। ਕਿਸੇ ਰੋਜ਼ ਨੂੰ ਖੁਰਾ ਨਾ ਖੋਜ ਰਹਿਣਾ, ਗੱਲਾਂ ਕੂੜੀਆਂ ਵਿੱਚ ਜਹਾਨ ਮਾਈਓ। ਮੀਰਾਂ ਬਾਈ ਵਾਂਗੂੰ ਜੋ ਕਰੇ ਭਗਤੀ, ਹੋਵੇ ਜਿਉਂਦਿਆਂ ਮੁਕਤ ਕਲਿਆਣ ਮਾਈਓ। ਤਾਰਾਂ ਵਾਂਗ ਰਾਣੀ ਬਾਣੀ ਸੁਣਨ ਖਾਤਰ, ਆਵੇ ਪ੍ਰੇਮ ਦੇ ਵਿੱਚ ਦੀਵਾਨ ਮਾਈਓ। ਹੋ ਦਇਆ ਸਿੰਘ ਫਕੀਰ ਦੀ ਗੱਲ ਮੰਨੋ, ਦਇਆ ਸਿੰਘ ਫਕੀਰ ਦੀ ਗੱਲ ਮੰਨੋ, ਕਰੋ ਧਰਮ ਤੋਂ ਜਾਨ ਕੁਰਬਾਨ ਮਾਈਓ, ਕਰੋ ਧਰਮ ਤੋਂ ਜਾਨ ਕੁਰਬਾਨ ਮਾਈਓ।